ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ।
ਕੱਟੀ ਲੈ ਜਾਂਗੇ ਉੱਥੇ ਚਾਹ ਪੀ
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਘੁਮਿਆਰਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਦੋ ਐਨੀਮਲ ਆ ਜੀ, ਇੱਕ ਤਾਂ ਗੱਬਣ ਵੈੜ ਆ ਤੇ ਇੱਕ ਬਾਈਆਂ ਕੋਲ ਕੱਟੀ ਆ, ਬਹੁਤ ਚੰਗੀ, ਸਾਰੀ ਦੀ ਸਾਰੀ ਜੈਡ ਬਲੈਕ ਆ।
ਦੰਦੋਂ ਨਹੀਂ ਵੇਖੀ ਸਾਲਿਆ ਕੱਟੀ।
ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੀਤ ਸਿੰਘ ਹੈ ਜੀ, ਪਿੰਡ ਘੁਮਿਆਰਾ ਆਪਣਾ ਤੇ ਡਿਸਟ੍ਰਿਕਟ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 7347237960।
ਠੀਕ ਹੈ ਵੀਰੇ, ਅੱਜ ਦੋ ਨਗ ਆ ਜੀ?
ਹਾਂਜੀ, ਦੋ ਨਗ।
ਆ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਸੂਆ ਦੂਜਾ ਸੂੰਦੀ ਹੈ ਬਈ।
ਠੀਕ ਹੈ ਵੀਰੇ, ਸਮਾਂ ਕਿੰਨਾ ਲੈ ਜੂ ਜੀ?
ਸਮਾਂ ਲੈ ਜੂਗੀ ਹਫਤਾ ਕੀ ਹਜੇ।
ਡੇਟ ਮੁਤਾਬਕ ਕਿੰਨਾ ਪਾਜੂ ਵੀਰੇ ਦੁੱਧ?
ਹਾਂਜੀ। ਦੁੱਧ ਪਾ ਜੂਗੀ ਐਤਕੀ 30 ਕਿਲੋ ਜੀ।
ਖੁੱਲ੍ਹਾ ਹੀ?
ਹਾਂਜੀ, ਰਾਮ।
ਠੀਕ ਹੈ ਵੀਰੇ, ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਫੁੱਲ ਗਾਰੰਟੀ ਹੈ ਬਈ ਆਪਣੀ।
ਭਾਰ ਪਿੱਛੇ ਦੀ ਵੀ ਗਾਰੰਟੀ ਹੈ?
ਹਾਂਜੀ ਪੂਰੀ।
ਠੀਕ ਹੈ ਵੀਰੇ, ਤੇ ਸੀਮਨ ਰਿਕਾਰਡ ਹੈਗਾ ਜੀ ਇਹਦਾ ਕੋਈ?
ਸੀਮਨ ਰਿਕਾਰਡ ਹੈ ਨਹੀਂਗਾ ਬਈ ਯਾਰ। ਬਈ ਉਹ ਦੂਜਾ ਸਿੰਪਲ ਟੀਕਾ ਹੀ ਭਰਿਆ ਹੈ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ, ਠੀਕ ਹੈ ਵੀਰੇ, ਸੂਆ ਦੂਜਾ ਸੂੰਦੀ ਆ ਜੀ, ਡੇਟ ਮੁਤਾਬਕ ਹਫਤਾ ਪਿਆ ਜੀ।
ਠੰਡੀ ਸੀਲ ਪੂਰੀ ਆ ਬਈ ਉਹ।
ਇੱਕ ਦੋ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ।
ਆ ਜਾ।
ਸੋਹਣਾ ਬਾਡੀ ਸਟਰਕਚਰ ਆ ਜੀ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਹਵਾਨਾ ਧੁੰਨੀ ਤੋਂ ਲੈ ਕੇ ਸਟਾਰਟ ਹੋ ਜਾਂਦਾ, ਅਗਾੜੀ 'ਚ ਵੀ ਦੁੱਧ ਕਰਮ ਵਾਲੀ ਦੇ ਚੰਗਾ ਹੋਊ ਤੇ ਬੈਕ ਸਾਈਡ ਨੂੰ ਵੀ ਹਵਾਨੇ ਦੀ ਧੱਕ ਬਹੁਤ ਆ ਜੀ, ਮਗਰਲੇ ਥਣਾਂ 'ਚ ਵੀ ਚੰਗਾ ਹੋਊਗਾ ਜੀ। ਫੁੱਲ ਚੰਗਾ ਕੱਦ ਕਾਠ ਆ, ਫੁੱਲ ਚੰਗਾ ਵਜਨ ਵਜੂਦ ਆ ਜੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੋਟ ਛਾਂਗ ਭੂਰਾ ਵੀ ਨਹੀਂ ਜੀ। ਕੱਲੀ ਕੱਚੀ ਕੱਚੀ ਆ ਵੀਰੇ, ਜੇ ਹਫ਼ਤੇ ਨੂੰ ਵੀਡੀਓ ਬਣਾਉਂਦੇ ਤਾਂ ਐਨ ਸੋਹਣਾ ਤੇ ਵੱਡਾ ਸ਼ਾਨਦਾਰ ਹਵਾਨਾ ਤਿਆਰ ਕੀਤਾ ਹੋਊਗਾ। 30 ਲੀਟਰ ਦੀ ਕਪੈਸਿਟੀ ਵਾਲੀ ਗਾਂ, ਜਿਹੜੇ ਹਿਸਾਬ ਨਾਲ ਵੀਰੇ ਤਿਆਰੀ ਕੀਤੀ ਹੈ ਕਰਮ ਵਾਲੀ ਦੀ, ਉਸ ਹਿਸਾਬ ਨਾਲ ਹੱਕ ਵੀ ਹੈ ਵੀਰੇ 30 ਲੀਟਰ ਦੇਣ ਦਾ ਜੀ। ਬਾਕੀ ਅਗਲੇ ਦੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਠੰਡੀ ਸੀਲ, ਥਣਾਂ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਹਾਲਾਂਕਿ ਸੀਮਨ ਰਿਕਾਰਡ ਬਾਈ ਕਹਿੰਦਾ ਆਪਣੇ ਕੋਲ ਹੈ ਨਹੀਂਗਾ, ਕਿਉਂਕਿ ਆਪਣੇ ਸਾਰੇ ਪਸ਼ੂ ਵੀਰੇ ਲਿਆਂਦੇ ਹੀ ਹੁੰਦੇ ਆ ਜੀ। ਥਣ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ, ਸੋਹਣਾ ਥਣ ਆ, ਮਿਲਕ ਵੈਨ ਰੱਸੇ ਵਰਗੀ ਆਉਂਦੀ ਆ, ਸਟਰੋਂਗ ਜੀ।
ਬਾਕੀ ਠੰਡੀ ਸੀਲ ਆ ਬਾਈ ਜਮਾਂ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ।
ਲਓ ਜੀ, ਠੰਡੀ ਸੀਲ ਇੰਨੀ ਆ ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਮਸ਼ੀਨੀ ਚਵਾਈ ਕਰਨੀ, ਮਸ਼ੀਨੀ ਵਾਸਤੇ ਵੀ ਥਣ ਵਧੀਆ ਤੇ ਹੱਥੀ ਵਾਸਤੇ ਵੀ ਵਧੀਆ। ਡਿਮਾਂਡ ਵੀਰੇ ਜਮਾ ਲੈਣ ਦੇਣ ਦੀ ਵਾਲੀ ਫਿਕਸ
ਡਿਮਾਂਡ ਬਈ ਇਹਦਾ ਮੁੱਲ ਭਾਵੇਂ ਇੱਕ 20 ਕਰ ਲਈਏ ਚਾਹੇ ਇੱਕ 25, ਇੱਕ ਦੋ ਦੀ ਆਪਾਂ ਦੇਣੀ ਆ, ਛੋਟ ਛੱਪਾ ਖੁੱਲਾ ਹੋ ਜਾਊਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
1,02,000 ਦੀ ਬਾਈ ਕਹਿੰਦਾ ਦੇਣੀ ਹੈ, ਜਾਇਜ਼ ਡਿਮਾਂਡ ਆ ਜੀ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਉਹਦੇ ਚੋਂ ਬਾਈ ਕਹਿੰਦਾ 1,02,000 ਚੋਂ ਵੀ ਛੋਟ ਜ਼ਰੂਰ ਕਰ ਦਾਂਗੇ। ਜਿਹੜੇ ਵੀਰ ਨੇ ਨਵਾਂ ਡੇਅਰੀ ਫਾਰਮ ਸ਼ੁਰੂ ਕਰਨਾ ਜੀ, ਉਹਨਾਂ ਵਾਸਤੇ ਚੀਜ਼ ਚੰਗੀ ਆ, ਕਿਉਂਕਿ ਦੁੱਧ ਕਪੈਸਿਟੀ ਬਹੁਤ ਚੰਗੀ ਆ ਜੀ। ਬਾਕੀ ਜਾਤ ਦੇ ਪੱਖ ਤੋਂ ਬਹੁਤ ਚੰਗੀ ਆ, ਜਿਹੋ ਜਿਹਾ ਸੀਮਨ ਲਵਾਉਂਗੇ ਉਹੋ ਜਿਹਾ ਬੱਚਾ ਤੁਸੀਂ ਲੈ ਸਕਦੇ ਆ। 2 ਨੰਬਰ ਵੀਰੇ, ਕੱਟੀ ਦੀ ਉਮਰ ਕਿੰਨੀ ਕੁ ਆ ਜੀ?
ਇਹਦੀ 2 ਸਾਲ ਤੋਂ ਘੱਟ ਆਈ ਬਈ, 3 ਕੁ ਮਹੀਨੇ।
ਹਾਂ, ਦੰਦੋਂ ਕਿਵੇਂ ਆ ਜੀ?
ਹਾਂਜੀ, 3 ਕੁ ਮਹੀਨੇ ਘੱਟ ਆਈ 2 ਸਾਲ ਤੋਂ।
ਠੀਕ ਹੈ ਜੀ, ਦੰਦੋਂ ਕਿਵੇਂ ਆ ਜੀ?
ਦੰਦੋਂ ਨਹੀਂ ਦੇਖੀ ਯਾਰ ਬਈ ਆਪਾਂ।
ਠੀਕ ਹੈ ਜੀ, ਦੰਦੋਂ ਆਪਾਂ ਚੈੱਕ ਕਰਾ ਦਿੰਨੇ ਆ ਜੇ ਚੈੱਕ ਕਰਵਾ ਲਏ ਤਾਂ ਜੀ।
ਦੋਂਦੀ ਆ ਬਈ।
ਦੋਂਦੀ ਆ ਜੀ?
ਹਾਂਜੀ।
ਠੀਕ ਹੈ ਵੀਰੇ, ਤੇ ਮਾਂ ਦਾ ਦੁੱਧ ਕਿੰਨਾ ਕੁ ਸੀ, ਹੈਗਾ ਕੋਈ ਰਿਕਾਰਡ ਜੀ ਇਹਦਾ?
ਮਾਂ ਦਾ ਦੁੱਧ ਹੈਗਾ ਬਈ, ਹੁਣ ਤੋਕੜ ਹੈਗੀ ਆ, ਜੇ ਕਿਸੇ ਨੇ ਚੋਣਾ ਵੀ ਹੋਵੇ।
ਠੀਕ ਹੈ,
14 ਕਿਲੋ ਦੇ ਚੱਲੀ ਜਾਂਦੀ, 6 ਮਹੀਨੇ ਹੋ ਗਏ ਸੂਈ ਨੂੰ।
6 ਮਹੀਨੇ ਦੀ ਸੂਈ ਥੱਲੇ 14 ਕਿਲੋ ਤਿਆਰ।
ਹਾਂਜੀ, ਮਗਰ ਕੱਟਾ ਐਤਕੀ, ਪਿਛਲੇ ਸੂਏ ਦੀ ਆ ਇਹ।
ਠੀਕ ਹੈ ਵੀਰੇ, ਤੇ ਫੋਟ ਸ਼ੰਕ ਤਾਂ ਕੋਈ ਨਹੀਂ ਵੀਰੇ?
ਕੋਈ ਨੀ, ਚਾਰੇ ਥਾਣਾ ਬਈ ਝੋਲੀ ਦੇ।
ਠੀਕ ਹੈ, ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ, ਸੋਹਣੀ ਝੋਲੀ ਆ, ਥਣ ਕੱਲਾ ਕੱਲਾ ਨਿਖੜਵਾ। ਇਸ ਵਕਤ ਤੋਕੜ ਆ ਜੀ ਮਾਂ ਤੇ 14 ਕਿਲੋ ਤੇ ਚੱਲੀ ਜਾਂਦੀ। ਬਾਕੀ ਸੋਹਣਾ ਬੋਡੀ ਸਟਰਕਚਰ ਆ, ਸਿੰਗ ਵੀ ਕਰਮ ਵਾਲੀ ਗੋਲ ਕਰਦੀ ਆਉਂਦੀ ਆ, ਫੇਸ ਕੁਆਲਿਟੀ ਸੋਹਣੀ ਆ ਜੀ। ਬਾਕੀ ਸਾਰੀ ਦੀ ਸਾਰੀ ਜੈਡ ਬਲੈਕ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹਦਾ ਵੀ ਬਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਪੂਰੇ 40,000 ਦੀ ਦੇਵਾਂਗੇ।
40,000 ਦੀ ਹੋ ਜੂ ਥੋੜਾ ਘਣਾ ਜੀ?
ਹਾਂਜੀ ਹਾਂਜੀ, ਕਰ ਦਾਂਗੇ ਬਾਈ।
ਠੀਕ ਹੈ ਵੀਰੇ, ਪੂਰੇ ਬਾਈ ਕਹਿੰਦਾ 40,000 ਦੀ ਦੇ ਦਾਂਗੇ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।